ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾੜੀ ਮੇਗਾ ਪਿੰਡ ਬਿਲਕੁਲ ਲਾਗੇ ਆ ਦੋਸਤੋ, ਤੇ ਵਾਂ ਪਿੰਡ ਬਿਲਕੁਲ ਨਜ਼ਦੀਕ ਆ ਮਾੜੀ ਉਦੋਂ ਕੇ। ਤੇ ਇਹ ਜਿਹੜੇ ਦੋਸਤੋ ਪਿੰਡ ਬਿਲਕੁਲ ਨੇੜੇ ਨੇੜੇ ਹੈਗੇ ਆ, ਤੇ ਖਰੜਾ ਵੀ ਥੋੜੀ ਦੂਰੀ ਤੇ ਹੈਗਾ, ਤੇ ਭਿੱਖੀ ਪਿੰਡ ਤੋਂ ਵੀ ਜਿਹੜੀ ਦੋਸਤੋ ਕੋਈ 10 ਕੁ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ। ਤੇ ਤੁਸੀਂ ਜਿਹੜੀ ਵਿਜ਼ਿਟ ਆ ਪਿੰਡ ਡੱਲ ਕਰ ਲਿਓ, ਤੇ ਡਲੀਰੀ ਪਿੰਡ ਵੀ ਬਿਲਕੁਲ ਲਾਗੇ ਆ। ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ। ਅੱਜ ਦੋਸਤੋ ਵੀਡੀਓ ਆਪਾਂ 26 ਜੁਲਾਈ ਨੂੰ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ 4 ਵਜੇ, ਬਿਲਕੁਲ 4 ਵੱਜ ਕੇ ਕੋਈ 8 ਮਿੰਟ ਸਕਰੀਨ ਦੇ ਉੱਪਰ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਦਲੇਰ ਸਿੰਘ ਬਾਠ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਬਾਠ ਸਾਹਿਬ, ਸਤਿ ਸ੍ਰੀ ਅਕਾਲ।
ਰਾਜਵੀਰ, ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ ਹੈ?
ਚਲੋ ਬਹੁਤ ਵਧੀਆ ਜੀ।
ਵਧੀਆ ਚਾਹੀਦੇ।
ਅੱਛਾ ਭਾਜੀ ਬਾਠ ਸਾਹਿਬ, ਅੱਜ ਪਸ਼ੂ ਤਿੰਨ ਵਿਕਾਊ ਆ?
ਅੱਜ ਤਿੰਨੇ ਆ ਤੇ ਤਿੰਨੇ ਪਸ਼ੂ, ਜਾਣੀ ਮੱਝਾਂ ਤਿੰਨੇ ਸੂਈਆਂ।
ਠੀਕ ਹੈ ਜੀ।
ਇੱਕ ਗੱਭਣਿਆਂ ਨਾਲ ਤੇ ਦੋ ਆ ਵੇਖੋ ਬੱਚੇ ਨਾਲ ਹੀ ਆ।
ਹਾਂਜੀ।
ਇੱਕ ਕੱਲ੍ਹ ਤੜਕੇ ਦੀ ਸੂਈ, ਇੱਕ ਪਰਸੋਂ ਦੀ ਸੂਈ ਹੈ।
ਲਓ ਜੀ, ਬਿਲਕੁਲ ਸੋਏ ਸੋਏ ਨਾਗ ਆ।
ਹਾਂ ਹਾਂ ਬਿਲਕੁਲ।
ਤਸੱਲੀਆਂ ਤੁਸੀਂ ਕਰ ਸਕਦੇ ਹੋ ਦੁੱਧ ਚਵਾਈਆਂ ਕਰਕੇ।
ਅੱਜ ਨੀਲੀ ਰਾਵੀ ਵੀ ਹੈਗੀਆਂ, ਮੋਹਰਾ ਵੀ ਹੈਗੀਆਂ,
ਹਾਂ
ਆ ਸਾਰੀਆਂ ਵੈਰਾਈਟੀਆਂ ਹੈਗੀਆਂ ਅੱਜ।
ਲੋਹੀ ਵੀ ਹੈਗੀ ਆ।
ਬਿਲਕੁਲ,
ਹਾਂ
ਅੱਜ
ਨੀਲੀ ਤੇ ਨੀਲੀ ਰਾਵੀ ਦੇ ਪਸ਼ੂ ਜਿਹੜੇ ਦੋਸਤੋ ਕੋਈ 1-2 ਕਿੱਲੇ ਦੇ ਉੱਪਰ ਜ਼ਰੂਰ ਮੌਜੂਦ ਹੁੰਦੇ ਆ। ਅੱਜ ਵੀ ਤੁਹਾਨੂੰ ਜਿਹੜੇ ਇੱਕ ਮੋਹਰੀ ਜਿਹੜੀ ਬਿਲਕੁਲ ਸ਼ਾਹੀ ਸ਼ੂਈ ਪੂਰੀ ਜਿਹੜੀ।
ਨਾਲ ਇਹਨੂੰ ਲੋਹੀ, ਇਹਨੂੰ ਆਪਾਂ ਲੋਹੀ ਆਖ ਦਿੰਦੇ ਹਾਂ ਕਾਲੀ ਮੋਰੀ ਦੀ, ਇਹਨੂੰ ਲੋਹੀ ਆਖ ਦਈਦਾ।
ਬਿਲਕੁਲ।
ਵਿਚਾਰੇ ਖੁਰ ਜਿਹੜੇ ਆ ਲੋਹੇ ਆ।
ਹਾਂ, ਲੱਤਾਂ ਵੇਖ ਸਕਦੇ ਆ, ਲੋਹੀ ਦੇ ਵਿੱਚ ਆ ਜਾਂਦੀ ਹੈ।
ਹਾਂ ਹਾਂ।
ਠੀਕ ਆ, ਤੇ ਇੱਕ ਵੱਡਾ ਟੈਂਕ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ। ਤੇ ਬਿਲਕੁਲ ਬਿਲਕੁਲ ਅਖੀਰ ਦੇ ਵਿੱਚ ਵੱਡਾ ਰੱਖਿਆ ਹੁੰਦਾ ਬੰਬ ਹੀ।
ਬੰਬ ਹੀ ਆ ਇਹਦੇ। ਹਾਂ, ਉਹ ਬੰਬ ਖੀਰ ਤੇ ਵਿਖਾਉਣਾ ਆ, ਬੰਬ ਖੀਰ ਤੇ ਵਿਖਾਉਣਾ ਵਾ।
ਲਓ ਜੀ, ਉਹ ਦੀਵਾਲੀ ਤੇ ਨਿੱਕੇ ਨਿੱਕੇ ਪਟਾਕੇ ਪਹਿਲਾਂ ਚਲਾ ਲਈਦੇ।
ਨਹੀਂ ਨਹੀਂ, ਵੱਡਾ ਨਿੱਕੇ ਚਲਾ ਕੇ ਤੇ ਮੁੜ ਕੇ ਐਂਡ ਤੇ ਜਾ ਕੇ ਜਦੋਂ ਸੌਣਾ ਹੁੰਦਾ ਉਦੋਂ ਵੱਡੇ ਚਲਾ ਦਈਦੇ ਆ।
ਹਾਂ ਠੀਕ ਆ,
ਹਾਂ, ਇਹ ਹੁਣ ਖੜਾ ਜ਼ਿਆਦਾ ਹੈਗਾ, ਅਗਲਾ ਆਖੇ ਵੀ ਇਹਨਾਂ ਕੋਲ ਅਜੇ ਵੀ ਹੈਗੇ ਆ।
ਠੀਕ ਹੈ ਜੀ। ਆ ਜਾਓ ਬਾਈ। ਆ ਬਾੜ ਸਾਹਿਬ ਇਧਰੋਂ ਸਟਾਰਟ ਕਰਨ ਲੱਗੇ, ਝੋਟੀ ਆਪਾਂ ਦਿਖਾ ਰਹੇ ਹਾਂ ਜੀ ਪਹਿਲੇ ਨੰਬਰ ਤੇ।
ਹਾਂਜੀ
ਸ਼ਕੀਨੀ ਸ਼ਕੂਨੀ ਝੋਟੀ ਦੇ ਵਿੱਚ ਕੋਈ ਅੰਤ ਨਹੀਂਗਾ, ਬੜੀ ਪਿਆਰੀ ਹੈ ਝੋਟੀ, ਮੂੰਹ ਮੱਥੇ ਦੀ ਆ ਵੇਖੋ ਜੀ।
ਹਾਂਜੀ ਹਾਂਜੀ।
ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਮੱਥੇ 'ਚ ਮਾੜਾ ਜਿਹਾ ਬੱਲ ਹੈਗਾ।
ਹਾਂ,
ਠੀਕ ਹੈ ਜੀ। ਇਧਰਲੇ ਪਾਸੇ ਹਵਾਨੇ ਵਾਲੇ ਪਾਸੇ ਆਪਾਂ ਦਿਖਾਉਣੇ ਆ ਦੋਸਤੋ, ਹਵਾਨੇ ਤੇ ਵੀ ਬਿਲਕੁਲ ਮਾਰਕਿੰਗ ਜਿਹੜੀ ਤੁਹਾਨੂੰ ਨਜ਼ਰ ਆਊਗੀ। ਚਾਰੇ ਪੈਰ ਜਵਾਬ ਦੇ ਵਿੱਚ ਆ, ਮਗਰਲੇ ਪੈਰ ਧੋਤੇ ਤੁਹਾਨੂੰ ਗਿੱਠ ਗਿੱਠ ਨਜ਼ਰ ਆਉਣਗੇ, ਅਗਲੇ ਪੈਰਾਂ ਦੇ ਜਵਾਬ ਆ ਵੇਖੋ ਜੀ। ਠੀਕ ਹੈ, ਤੇ ਨੀਲੀ ਦੀ ਝੋਟੀ ਆ। ਬਾਕੀ ਪਿੱਠ ਪੁੜਾ ਵੇਖੋਗੇ ਤੁਸੀਂ ਤੇ ਕਾਫੀ ਖੂਬਸੂਰਤ ਆ, ਕਰੋ ਚੈੱਕ ਜੀ। ਇੱਕ ਥਣ ਵਾਈਟ ਆ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ। ਠੀਕ ਹੈ ਜੀ, ਬਿਲਕੁਲ।
ਸੀਸ ਰੰਗ ਵੀ ਬਹੁਤ ਜੀ।
ਤੇ ਸੂਆ ਕਿੰਨਵਾਂ ਸੂਈ?
ਇਹ ਦੂਸਰਾ ਸੂਆ ਰਾਜਵੀਰ ਸੂਈ ਆ।
ਦੂਸਰਾ।
ਹਾਂ, ਇਹ ਕੱਲ ਤੜਕੇ ਸੂਈ ਏ।
ਦਿਨ ਕਿੰਨੇ ਹੋ ਗਏ ਕੱਲ ਦੀ?
ਹਾਂ, ਖਾਲੀ ਐ, ਸਵੇਰੇ ਕਰਤੀ ਹੈ। ਹਾਂ, ਬੱਚਾ ਦੇ ਮਗਰ ਕੱਟਾ ਜੀ।
ਤੇ ਬੱਚਾ ਕੀ? ਲਓ ਜੀ,
ਹਾਂਜੀ
ਹਾਂਜੀ।
ਮਗਰ ਕੱਟਾ ਆ ਬੱਚਾ ਦੇਖੋ, ਨਾੜੂ ਬੱਚੇ ਦੇ ਨਾਲ ਵੇਖੋ ਜੀ। ਆ
ਹਾਂ, ਨਾੜੂ ਨਾ ਇਕੱਠੇ ਬੱਚੇ ਬੱਚੇ ਕਰਕੇ ਤੇ ਇੰਨੇ ਸਗੋਂ ਇਹਦਾ ਲਾਤਾ ਕੱਟੀ ਦਾ।
ਚੱਬਦੇ ਚੁੱਬਦੇ ਰਹਿੰਦੇ ਆ।
ਹਾਂ, ਉਹ ਪਰਸੋਂ ਸੂਈ ਰਾਤ ਝੋਟੀ ਜਿਹੜੀ
ਆਵੇ ਚੁੰਗੇ ਹੋਣੇ ਅਜੇ ਲੱਤ।
ਹਾਂ
ਦੂਜੀ ਆ, ਤੇ ਇਹ ਕੱਲ ਤੜਕੇ ਸੂਈ ਆ।
ਲਓ ਵੀ ਭਰਾਵੋ,
ਹਾਂ, ਆ ਵੀ ਨਾ ਵੀਰ ਭਰਾ ਕੇ ਦੇਖੋ ਇਹ ਬੋਰਡ ਦੁੱਧ ਦੇ
ਹਾਂ ਲਓ ਜੀ, ਠੀਕ ਆ।
ਤਾਜ਼ੇ ਬੱਚੇ।
ਆਹ ਵੇਖੋ ਜੀ ਥਣ, ਸਪੇਸ ਵੇਖੋ ਮਗਰਲੇ ਥਣ ਨਾਲ ਮਗਰਲਾ ਜਿਹੜਾ ਬਰਾਬਰ ਆ, ਇੱਕ ਵਾਈਟ ਥਣ ਆ, ਠੀਕ ਆ ਦੋਸਤੋ, ਕਾਫੀ ਖੂਬਸੂਰਤ ਲੱਗ ਰਿਹਾ, ਇੱਕ ਥਣ ਵਾਈਟ ਆ। ਤੇ ਭਾਜੀ ਦਲੇਰ ਬਾਠ ਜੀ, ਦੋ ਡੰਗ ਦੀ ਕੋਈ ਚਵਾਈ ਕਰ ਲਈ ਆ?
ਹਾਂਜੀ।
ਕੀ ਨਿਕਲਿਆ ਥੱਲੇ ਵੀਰ ਦਾ?
10 ਲੀਟਰ ਬੋਲਾ ਤਿਆਰ ਜੀ।
10 ਲੀਟਰ।
ਹਾਂਜੀ, ਜੇ ਦੂਰ ਕਿਸੇ ਨੂੰ ਭੇਜਣੀ ਆਪਾਂ 9 ਚ ਭੇਜ ਦਾਂਗੇ।
ਚਵਾਈ ਕਿਵੇਂ ਆ?
ਚਵਾਈ ਓਕੇ ਆ, ਚਵਾਈ ਕਰਾ ਵੀ ਦਿਆਂਗੇ ਤੇ ਓਕੇ ਉਂਝ ਵੀ।
ਪੋਲੀ ਵਰਦੀ ਫੁਰਦੀ ਪੂਰੀ।
ਮੈਂ ਨਾ ਬੱਲ ਗੱਲਾਂ ਹੀ ਗਾਂ ਦੀਆਂ ਵੀ।
ਲਓ ਜੀ ਬਾਈ ਗਰਲਾਲ, ਖੋਲੋ ਦਿਖਾਈਏ।
ਹਾਂ ਹਾਂ, ਕੱਲ ਤੜਕੇ ਦੀ ਸੂਈ ਜੇ,
ਠੀਕ ਹੈ ਜੀ,
ਜ਼ੋਰ ਯਾਰ ਪ੍ਰੋਪਰ ਪਾਤੀ ਜੇ ਨੇ।
ਤੀਜੀ ਤੀਜੀ ਚਵਾਈ ਹੋ ਗਈ ਇਹਦੀ।
ਠੀਕ ਹੈ ਜੀ।
ਹਾਂ,
ਹਾਂਜੀ
ਬਾਕੀ ਥਣ ਚੱਡਾ ਜਿਹੜਾ ਦੋਸਤੋ ਆ ਤੁਸੀਂ ਵੇਖ ਲਓ, ਕਾਫੀ ਖੂਬਸੂਰਤ ਆ। ਜਿੰਨਾ ਲੇਵਾ ਬਿਲਕੁਲ ਅੱਗੇ ਨੂੰ ਆ, ਓਨਾ ਬਿਲਕੁਲ ਜਿਹੜਾ ਲੇਵਾ ਦੋਸਤੋ ਪਿੱਛੇ ਨੂੰ ਆ, ਬੈਕ ਸਾਈਡ ਨੂੰ ਆ, ਠੀਕ ਆ। ਆਹ ਦੇਖੋ, ਠੀਕ ਹੈ, ਤੇ ਪੂਰੀ ਜਾਨ ਦੇ ਵਿੱਚ ਪੂਰੀ ਵਜਨ ਵਾਲੀ ਹੈ, ਠੀਕ ਹੈ ਜੀ। ਹਾਈਟ ਬੇਸ਼ੱਕ ਤੁਸੀਂ ਕੈਲਕੂਲੇਟ ਕਰਨੀ ਹੈ ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਕੈਲਕੂਲੇਟ ਕਰ ਸਕਦੇ ਹੋ, ਸਿੰਗਲ ਹੱਡੀ ਦੀ ਆ। ਤੇ ਬਿਲਕੁਲ ਝੋਟੀ ਜਿਹੜੀ ਦੋਸਤੋ ਨਵੀਂ ਝੋਟੀ, ਥਣ ਦੇ ਵਿੱਚ ਕਾਫੀ ਖੂਬਸੂਰਤ ਚਵਾਈ। ਬਾਈ ਦਲੇਰ ਬਾਠ ਕਹਿੰਦਾ ਵੀ ਇੱਕ ਨੰਬਰ ਚਵਾਈ ਆ। ਸੋ ਜਿਸ ਵੀਰ ਨੇ ਖਰੀਦਣੀ ਆਪਦੀ ਤਸੱਲੀ
ਹਾਂਜੀ,
ਹਾਂ, ਮੋਟਾ ਚਵਾ ਬਿਲਕੁਲ, ਗਾਡਰ
ਤੁਸੀਂ ਕਰ ਸਕਦੇ ਹੋ।
ਠੰਡੀ ਸੀਲ ਹੈ ਵੀਰ ਜੀ, ਕੋਈ ਚੱਕਰ ਹੀ ਨਹੀਂ।
ਚਵਾਈ ਆ, ਇਸ ਤਰ੍ਹਾਂ ਹੀ ਭਾਵੇਂ ਆਵੇ ਮਾਰ ਕੇ ਧਾਰਾ ਵਿਖਾ ਦੇ।
ਦੇਖੋ ਆ ਬੱਚਾ ਗਾੜੀ ਖਲੋਤੇ ਹੀ ਆ, ਐਵੇਂ ਰੱਸਾ ਸੁੱਟਤਾ ਆਪਾਂ।
ਆਹ ਲਓ ਜੀ, ਆਹ ਵੇਖੋ ਜੀ,
ਇਹ ਨਹੀਂ ਕੋਈ ਵੰਗਾ ਭਾੜਾ ਕੋਈ ਟੀਕਾ,
ਬਾਲਟੀ ਚ ਚਵਾਈ ਕਰਾ ਸਕਦੇ।
ਆਹ ਰੰਗ ਲੱਗੇ ਪਏ ਵੇਖੋ ਜੀ।
ਕਿਸੇ ਰਕਮ ਦਾ ਚੱਕਰ ਹੀ ਨਹੀਂ ਹੈ ਜੀ। ਬੱਚਾ ਵੀ ਨਹੀਂ ਛੱਡਿਆ, ਉਤਰੇ ਬਹਿ ਗਏ ਜੀ।
ਲਓ ਜੀ, ਬੱਚਾ ਛੱਡੋ ਚਾਹੇ ਨਾ ਛੱਡੋ, ਬਾਈ ਗਰਲਾਲ ਦਾ ਕਹਿਣ ਦਾ ਮਤਲਬ ਇਹ ਆ ਵੀ ਠੰਡੀ ਇੰਨੀ ਕੁ ਜ਼ਿਆਦੀ,
ਰੱਸਾ ਵੀ ਉੱਦਾਂ ਹੀ ਖੁੱਲਾ ਹੈ। ਠੰਡੀ ਸੀਲ ਐ ਨਹੀਂ ਵੀ ਭੱਜੀ
ਹਾਂ
ਠੀਕ ਹੈ।
ਫਿਰੂਗੀ। ਦੇਖੋ ਕਈ ਵੀਰ ਅੱਗੋਂ ਬਹਿ ਕੇ ਚੋਂਦੇ, ਆਪਾਂ ਪਿੱਛੋਂ ਬਹਿ ਕੇ ਚਵਾ ਦਿੰਦੇ ਆ ਦੋਵੇਂ, ਕੋਈ ਚੱਕਰ ਹੀ ਨਹੀਂ ਜੀ।
ਆਹ ਕਰੋ ਚੈੱਕ, ਸੋ ਸੂਹ ਤੇ ਨਿਸ਼ਾਨ ਵੀ ਪੂਰਾ ਆਹ ਨਿਸ਼ਾਨ ਸੂਹ ਤੇ ਬਹੁਤੇ ਵੀਰ ਭਾਲਦੇ, ਬਰੀਕ ਜਿਹੀ ਨਿਸ਼ਾਨੀ ਆ।
ਰੱਸਾ ਵੀ ਗਾੜੀ ਉੱਤੇ ਸੁੱਟਿਆ ਜੀ ਆਪਾਂ। ਹਾਂਜੀ,
ਆਹ ਸੋ ਬਿਲਕੁਲ ਸਾਰ ਤੇ ਨਿਸ਼ਾਨਾ ਵੇਖੋ ਜੀ।
ਇੱਧਰ ਦੇਖੋ, ਕੋਈ ਚੱਕਰ ਹੀ ਨਹੀਂ ਜੀ ਇਹਨੂੰ।
ਹਾਂ, ਸਾਰੀਆਂ ਨਿਸ਼ਾਨੀਆਂ ਪੂਰੀਆਂ ਹੈ।
ਇੱਧਰ ਦੇਖੋ, ਭਾਵੇਂ ਖੱਬੇ ਬੰਨੇ ਬਹਿ ਜਾਓ, ਭਾਵੇਂ ਸੱਜੇ ਬੰਨੇ ਬਹਿ ਜਾਓ।
ਆਹ ਲਓ ਜੀ, ਠੀਕ ਆ ਜੀ, ਬੜੀ ਸ਼ਰੀਫੀ ਆ, ਬਹੁਤ ਵਧੀਆ।
ਹਾਂਜੀ, ਚਵਾਈ ਵੀ ਬਹੁਤ ਵਧੀਆ ਜੀ। ਦੇਖੋ ਹੋਰ ਛੱਟਾ ਕਿਸੇ ਥਾਂ 'ਚ ਨਹੀਂ ਜੀ।
ਲਓ, ਉਹ ਕਈ ਵੀਰ ਕਹਿੰਦੇ ਨਾ ਵੀ ਇਹੀ ਸੱਜੇ ਖੱਬੇ ਬੰਨਿਓ ਲੈ ਚੋਣ ਲੈਂਦੇ ਆ।
ਨਹੀਂ ਸਰ, ਇੱਕ ਵੀਰ ਆਪਣਾ ਵੀਡੀਓ ਪਾਉਂਦਾ, ਉਹ ਕਹਿੰਦਾ ਵੀ ਅਸੀਂ ਪੁੱਠੇ ਬੰਨੇ ਚਵਾਈ ਕਰਾਉਂਦੇ ਆ, ਆਪਾਂ ਮਗਰੋਂ ਦੀ ਚਵਾਈ ਤੇ ਤਿੰਨਾਂ ਬੰਨਿਆਂ, ਦੋ ਬੰਨੇ ਤਾਂ ਕਰਨੀ ਕਰਨੀ, ਤੀਜੇ ਬੰਨੇ ਵੀ ਕਰੋ।
ਆਹੋ, ਆ ਇਹ ਤਾਂ ਰਿਕਾਰਡ ਬਣ ਗਿਆ ਦੇਖੋ ਹੈ ਵੀ ਇਹ ਪਸ਼ੂ ਸੀਲ ਹੋਣਾ ਚਾਹੀਦਾ, ਭਾਵੇਂ ਬੰਦਾ ਥੱਲੇ ਲੰਮੇ ਪੈ ਕੇ ਚਵਾਈ ਕਰੀ ਜਾਵੇ।
ਹਾਂ, ਇਹ ਦੂਸਰੀ ਵੀਡੀਓ ਕੋਈ ਆਹ ਗੱਲ ਆ ਜੀ, ਭਾਵੇਂ ਜਵਾਕ ਭਾਵੇਂ 2 ਸਾਲਾਂ ਦਾ ਥੱਲੇ।
ਆਹ ਵੇਖ ਲਓ ਪਸਮ ਵੀ ਜੇ,
ਆਹ ਲਓ,
ਹਾਂ
ਆਹ ਪਸਮ ਵੀ ਜੇ ਹੱਥ ਲਾਉਂਦੇ ਆ ਸਾਰੀ।
ਲੈ ਵੀ ਮਿੱਤਰੋ, ਆਹ ਕਰੋ ਚੈੱਕ, ਪਸੰਦ ਆਊਗੀ ਝੋਟੀ, ਕਾਫੀ ਚੰਗੀ ਖਾਸੀ ਹੈ।
ਹਾਂ,
ਤੇ ਭਾਈ ਬਾਠ ਸਾਹਿਬ ਕਿੰਨਾ ਮੁੱਲ?
ਉਹ ਬੱਚਾ ਜੀ
ਮੁੱਲ ਇਹਦਾ ਛੋਟਾ ਜਿਹਾ ਹੀ ਹੈ ਜੀ, ਜਿੰਨੀ ਇਹ ਜਾਤ ਪਾਤ ਹੈ ਨਾ, ਮੁੱਲ ਇਹਦਾ ਭਾਵੇਂ ਕਰਨ ਨੂੰ 90 ਕਰੀ ਜਾਈਏ, 85 ਵੀ ਨਹੀਂ ਕਰਨਾ ਆਪਾਂ, 82,000 ਦੀ ਹਾਂ ਨਾ ਦੇਣੀ ਆਪਾਂ, 85,000 ਚੋਂ ਸਿੱਧੀ 3000 ਛੋੜ, 82,000 ਦੀ ਦੇ ਦਿਆਂਗੇ ਭਾਵੇਂ।
ਹਾਂ, ਹਾਂਜੀ, 82 ਦੀ। ਲਓ ਜੀ, ਲਓ ਵੀ ਦੋਸਤੋ, 82,000 ਦੀ, ਠੀਕ ਆ।
ਹਾਂ,
ਇੱਕ ਉਹ ਗੱਲ ਜਿਹੜੀ ਦੋਸਤੋ ਵੀ ਜਿੰਨਾ ਕੁ ਦੁੱਧ ਇਹਨੇ ਦੇਣਾ, ਮੰਨ ਸਕਦੇ ਆ ਵੀ ਦੁੱਧ ਜਿਹੜਾ ਦੋਸਤੋ ਸੇਵਾ ਦਾ, ਬਾਕੀ ਦੁੱਧ ਚੰਗਾ ਦੇ ਦਊਗੀ,
ਦੁੱਧ
10 ਕਿਲੋ ਵੀਰ ਜੀ ਤਿਆਰ ਹੈ ਹੁਣ।
ਠੀਕ ਆ।
ਕੱਦ ਵਜਨ ਬਹੁਤ ਜ਼ਿਆਦਾ ਅੱਗੇ ਲੜੂਗੀ ਇਹ। ਦੁੱਧ ਅਸੀਂ ਉਮੀਦ ਕਰਦੇ ਹਾਂ ਵੀ 15 ਲੀਟਰ ਹੀ ਦਊਗੀ ਇਹ।
10 ਕਿਲੋ ਤੋਂ ਜਿਹੜਾ ਥੱਲੇ ਹੁਣ ਤਿਆਰ ਹੈ
ਬਿਲਕੁਲ ਬਿਲਕੁਲ।
ਐ ਨੈਟ ਤਿਆਰ ਜੀ, ਐ ਗਾਡਰ ਹੋ ਗਈ ਜੇ ਇਹ
ਕੰਡੇ ਦਾ। ਆ ਵੇਖੋ ਪਸਮਾਨ ਥਣਾਂ ਦਾ।
ਤੇ ਪਸਮ ਬਿਲਕੁਲ ਪਸਮ ਕੇ ਆ ਥਣ ਵੇਖੋ ਦੋਸਤੋ ਕਿਹੜੇ ਹਿਸਾਬ ਦਾ ਹੀ ਬਣ ਕੇ।
ਪਸਮਾ ਧਾਰਾ ਮਾਰਦੇ ਆ ਪਸਮ ਪਈ
ਆਹ ਵੇਖੋ ਕੀ ਤੋਂ ਕੀ ਬਣ ਗਿਆ, ਵੇਖੋ ਜੀ,
ਹਾਂ,
ਚੀਜੀ ਤੋਂ ਲਾਓ ਤੇ ਲਾਓ ਤਾਂ ਕੋਕਾ ਬਣ ਗਿਆ ਜੀ।
ਆਹ ਵੇਖੋ ਜੀ, ਠੀਕ ਹੈ ਜੀ।
ਚਵਾਈ ਇੱਕ ਨੰਬਰ ਦੀ ਜੀ। ਆ ਵੇਖੋ ਅਰਲੀਆਂ ਵਰਗੇ ਥਣ ਕਰ ਲਏ ਜੀ।
ਆਹ ਵੇਖੋ, ਵੇਖੋ।
ਕੋਈ ਭੂਰ ਨਹੀਂ ਜੀ।
ਨਹੀਂ, ਮੈਂ ਨਾ ਵੱਟ ਨਿਕਲੇ ਪਏ ਆ।
ਹਾਂ, ਇੱਕ ਨੰਬਰ ਦੀ ਚਵਾਈ ਜੀ।
ਕਾਫੀ ਖੂਬਸੂਰਤ ਝੋਟੀ ਆ ਦੋਸਤੋ, ਕੋਈ ਸ਼ੱਕ ਨਹੀਂ।
ਨੀਲੀ ਰਾਵੀ ਦੇ ਪਸ਼ੂ ਦੀ ਵੀਰ ਜੀ ਨਿਸ਼ਾਨੀ ਇਹ ਹੁੰਦੀ ਹੈ ਜੀ।
ਵੀ ਠੰਡਾ ਧੀਰਾ ਨਾ ਹੋਇਆ ਫਿਰ ਕਾਹਦਾ ਨੀਲੀ ਦਾ ਤੇ ਨੀਲੀ ਰਾਵੀ ਦਾ।
ਹਾਂਜੀ ਹਾਂਜੀ।
ਆਹ ਦੇਖੋ ਜੀ।
ਆ ਜਿਸ ਤਰ੍ਹਾਂ ਮਰਜ਼ੀ ਖਿੱਚੀ ਫਿਰ ਉਹਨੂੰ।
ਫਿਰ ਸੇਮ ਪੂਛ ਜੇ, ਕੋਈ ਨਾੜ ਨਹੀਂ ਐ, ਜਦੋਂ ਨੂੰ ਮਰਜ਼ੀ ਘੁਮਾਈ ਫਿਰੋ,
ਆ ਸਿੰਗਲ ਹੱਡੀ ਦੀ ਜੀ।
ਹਾਂ, ਲਓ ਜੀ,
ਆਠੇ ਪਾਈ ਫਿਰੋ ਭਾਵੇਂ।
ਇਹ ਦੇਖੋ, ਕੋਈ ਚੱਕਰ ਹੀ ਨਹੀਂ ਜੀ।
ਠੀਕ ਆ ਜੀ। ਆਹ ਬਣ ਗਈ 000 VIP number. ਤੇ ਭਾਜੀ ਦਲੇਰ ਬਾਠ ਆਜੋ ਅਗਲੇ ਬੰਨੇ। ਇੱਕ ਆਪਣੀ ਆਹ ਲੋਹੀ ਵਿਖਾਈ ਸੀ ਆਪਾਂ ਜਿਹੜੀ,
ਇਹ ਵੀ ਰਾਜਵੀਰ ਦੂਸਰੇ ਸੂਏ ਜੇ।
ਦੂਜਾ ਸੂਆ।
ਹਾਂ, ਇਹਦੇ ਥੱਲੇ ਵੀ ਦੁੱਧ ਇੰਨਾ ਹੀ ਆ, ਇਹਦੇ ਥੱਲੇ ਵੀ 9 ਤੋਂ 10 ਲੀਟਰ ਹੀ ਦੁੱਧ ਜੇ।
ਤੇ ਟਾਈਮ ਇਹਨੂੰ ਕਿੰਨਾ? ਸੂਆ ਕਿੰਨੇ ਕੁ ਦਿਨਾਂ ਦਾ?
ਇਹ ਪਰਸੋਂ ਤੜਕੇ ਸੂਈ ਜੇ, ਇਹ ਕੱਲ ਸੂਈ, ਇਹ ਪਰਸੋਂ ਸੂਈ ਜੇ।
ਪਰਸੋਂ। ਸੂਆ ਦੂਜਾ ਇਹਦਾ,
ਇਹ ਵੀ ਦੂਜਾ ਜੇ।
ਇਹ ਦੂਜਾ ਸੂਆ ਜੀ।
ਬੱਚਾ ਇਹਦੇ ਮਗਰ ਕੱਟੀ ਸੀ,
ਇਹਦੇ ਮਗਰ ਉਹਦੇ
ਇਹ ਨਹੀਂ, ਇਹਦੇ ਮਗਰ ਕੱਟੀ ਆ,
ਕੱਟੀ ਆ ਗਈ।
ਮਗਰ ਕੱਟਾ
ਕੱਟੀ ਲੋਹੀ ਆ ਗਈ ਮਗਰੇ ਦੇ। ਵੇਖੋ ਮੜਿਆ ਮੈਂ ਇਹਨੂੰ
ਲਓ ਜੀ,
ਆ। ਇਸ ਤਰ੍ਹਾਂ ਨਾ ਇੱਕ ਦੂਜੇ ਦੇ ਨਾੜੂ ਖਿੱਚ ਕਰਦੇ ਇਹਨਾਂ ਦੋ ਬੱਚਿਆਂ ਨੇ।
ਆਹ ਲਓ ਜੀ, ਆਹ ਮਗਰ ਕੱਟੀ ਆ ਤੇ ਕੱਟੀ ਵੀ ਬਹੁਤ ਸੋਹਣੀ ਆ।
ਹਾਂ, ਕੱਟੀ ਪੂਰੀ ਪਲੀ ਜੀ।
ਵੇਖੋ ਜੀ ਮੂੰਹ ਦਾ, ਇਸ ਕੁਆਲਿਟੀ ਵੇਖ ਲਓ, ਸਿੰਗੀ ਸੁੰਗੀ ਵੇਖ ਲਓ।
ਇਹ ਦੇਖੋ।
ਇਹਦਾ ਨਾ ਵੀ ਆਪਾਂ ਕੋਈ ਵੀਰ ਵੀ ਵੇਂਦਾ ਵੀਡੀਓ ਤੇ ਆਪਾਂ ਵੀ ਦੱਸਣ ਦਾ ਫਰਜ਼ ਬਣਦਾ ਆ। ਮਾੜਾ ਜਿਹਾ ਖੋਪਰ ਲੱਥਾ ਜਿਹਦਾ ਕਿਤੇ ਛੋਟੀ ਹੁੰਦੀ ਦਾ ਹੀ ਲੱਥਾ।
ਹੂੰ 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 ਚਲੋ ਇਹ ਤਾਂ ਕੋਈ ਥੋੜਾ ਬਣਨ ਵਾਲਾ ਸਿੰਘ, ਅੱਗੇ ਕੋਈ ਵੀਰ
ਹਾਂ
ਹਾਂ,
ਥੋੜੀ ਖੇਚਲ ਕਰ ਲੂ, ਤਿੱਖਾ ਕਰ ਲੂਗਾ ਤੇ ਰਲ ਜਾ ਜਾਊਗਾ।
ਹਾਂ, ਰਲ ਗਿਆ ਵੇਖ, ਉਹ ਸੇਮ ਹੀ ਹੋ ਗਿਆ। ਉਹਨੂੰ ਮੋੜ ਥਾਣ ਪੈ ਗਿਆ ਤੇ ਇਹਦੇ ਉੱਤੋਂ ਨਿੱਪਲ ਜਿਹਾ ਲੈ ਗਿਆ।
ਹਾਂ, ਲਿਆਓ ਜੀ। ਤੇ ਭਾਜੀ ਬਾੜ ਸਾਹਿਬ, ਬੌਲਾ ਹੁਣ ਚੱਲਣ ਡਿਆ 9 ਕਿਲੋ।
10 ਹੀ ਉਹ, ਆਪਾਂ ਵੀ 9 ਚ ਭੇਜਾਂਗੇ।
ਠੀਕ ਹੈ ਜੀ, 9 ਕਿਲੋ, 9 ਕਿਲੋ ਦੋਸਤੋ।
ਚਵਾਈ ਇੱਕੋ ਹੀ ਹੋਊ ਦੋ ਮੱਝਾਂ ਦੀ,
ਜਿਹੜਾ ਤੁਸੀਂ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ, ਉਹ 9 ਮੰਨ ਕੇ ਤੁਸੀਂ ਸੌਦਾ ਕਰ ਲਿਓ। ਠੀਕ ਹੈ ਜੀ। ਅੱਜ ਬੌਲੇ ਤੇ ਆ ਤੀਜੇ ਕੁ ਦਿਨ ਦੇ ਵਿੱਚ। ਬਾਕੀ ਕੁਆਲਿਟੀ ਆ ਦੋਸਤੋ, ਠੀਕ ਆ। ਲੇਵਾ ਬੈਕ ਸਾਈਡ ਤੋਂ ਜਿਹੜਾ ਮੇਰੇ ਦੱਸਣ ਦੀ ਗੱਲ, ਬੈਕ ਸਾਈਡ ਤੋਂ ਬਿਲਕੁਲ ਪੱਧਰ ਵਿਖਾਲਾ ਹੈ, ਕੋਈ ਸਾਈਡ ਵਾਲਾ ਜਾਂ ਦੂਜਾ ਤੀਜਾ ਪੰਗਾ ਨਹੀਂਗਾ, ਬਿਲਕੁਲ ਪੱਧਰ ਲੇਵਾ ਹੈਗਾ।
ਕੋਈ ਚੱਕਰ ਹੀ ਨਹੀਂ ਜੀ। ਦੇਖੋ ਹੈਗੀ ਠੰਡੀ ਸੀਲ ਹੈ।
ਥਣ ਥੁਣ ਦੀ ਕੁਆਲਿਟੀ ਬਿਲਕੁਲ ਆ, ਮੁੱਠੀ ਵਾਲਾ ਥਣ ਹੈ। ਠੀਕ ਹੈ,
ਤੇ ਆਖੋਗੇ ਮੜਾ ਬੱਚਾ ਲਾ ਚਵਾਈ ਕਰਾ ਦਿੰਦੇ, ਧਾਰਾ ਮਰਾ ਦਿੰਦੇ, ਲਾਲਾ ਮੜਾ ਬੱਚਾ
ਠੀਕ ਹੈ ਜੀ, ਠੀਕ ਹੈ। ਬੱਚਾ ਲਾ ਦਿਓ ਜੀ। ਲਓ ਜੀ, ਬੱਚਾ ਛੱਡ ਦਿੱਤਾ ਤੇ ਧਾਰਾਂ ਕੋਈ 2 2 5 5 10 10 ਧਾਰਾਂ ਮਾਰ ਕੇ ਤਸੱਲੀ ਨਾਲ ਆਪਾਂ ਜਿਹੜੀ ਹੈ ਦੋਸਤੋ, ਜਿਹੜੀ ਆਪਣੇ ਹਿੱਸੇ ਵੰਡ ਆਉਂਦੀ ਉਹ ਆਪਾਂ ਤਸੱਲੀ ਆਪ ਕਰਾਉਣੇ ਆ। ਵਪਾਰੀ ਵੀਰ ਆਪ ਅੱਗੇ ਹੋ ਕੇ ਤਸੱਲੀ ਕਰਾਉਂਦੇ ਆ। ਸੋ ਤੁਹਾਡਾ ਵੀ ਫਰਜ਼ ਬਣਦਾ, ਜੇਕਰ ਕੋਈ ਵੀਰ ਪਹੁੰਚ ਸਕਦਾ, ਤਸੱਲੀ ਆਪਦੀ ਘਰ ਵਿਜ਼ਿਟ ਕਰਕੇ ਕੋਈ ਇੱਕ ਟਾਈਮ ਦੋ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ। ਇਹ ਆਪਣੀ ਰਿਕਵੈਸਟ ਹੀ ਹੁੰਦੀ ਸਾਰੇ ਵੀਰਾਂ ਨੂੰ।
ਇੱਕ ਵੀਰ ਜੀ ਇਹ ਨਾ ਵੀ ਵੀਰ ਆਖੇ ਵੀ ਇਹ ਟਾਈਮ ਲਾਇਆ ਹੋਊਗਾ ਜਾਂ ਦੁੱਧ ਥੱਲੇ ਛੱਡਿਆ ਹੋਊਗਾ।
ਹਾਂਜੀ,
ਆਪਾਂ 6 ਵਜੇ ਸਵੇਰੇ ਚਵਾਈ ਕਰਦੇ, 6 ਵਜੇ ਸ਼ਾਮਾਂ ਨੂੰ।
ਹਾਂ
ਹਾਂ, 6 ਤੋਂ 6 ਆਪਾਂ ਚਵਾਈ ਕਰਦੇ, ਗਾਹਕ ਆਵੇ ਜਾਂ ਨਾ ਆਵੇ।
ਬਿਲਕੁਲ ਜੀ ਭਾਈ।
ਹਾਂਜੀ
ਤੇ ਪਸਮਾ ਵੀ ਕੋਈ ਜ਼ਿਆਦਾ ਲੰਬਾ ਨਹੀਂ, ਬਿਲਕੁਲ ਕੋਈ ਮਿੰਟ ਦੇ ਵਿੱਚ ਵਿੱਚ ਪਸਮਾ ਹੋ ਗਿਆ ਜੀ।
ਯਾ
ਹਾਂਜੀ।
ਜ਼ਿਆਦਾ
ਤੇ ਬਹੁਤ ਵਧੀਆ ਲੱਗਾ ਦੋਵੇਂ।
ਪੋਲੀਆਂ ਦੋਵੇਂ ਬਹੁਤ ਜ਼ਿਆਦੀਆਂ।
ਹਾਂ, ਆ ਮਗਰਲੇ ਜੇ ਹੋ ਗਏ ਜੀ। ਦੇਖੋ ਚਵਾਈ, ਦੋ ਦੇ ਮੋਟਰ ਵਰਗੀ ਚਵਾਈ ਜੇ।
ਲਓ ਜੀ।
ਜਿਹੜਾ ਬੀੜਾ ਨਾ ਪਿਆ ਪਾਣੀ ਆਉਂਦਾ ਨਾ, ਇਹ ਦੇਖੋ ਵੀਰ ਜੀ, ਪੈਸੇ ਵੀ ਅਗਲੇ ਲਾਉਣੇ, ਜੇ ਮਨ ਹੀ ਨਾ ਖੁਸ਼ ਹੋਇਆ ਫਿਰ ਪੈਸੇ ਲਾਇਆਂ ਦਾ ਮੁੱਲ ਕੋਈ ਨਹੀਂ ਰਹਿੰਦਾ।
ਹਾਂ, ਗੱਲ ਤਾਂ ਇਹੋ ਹੀ ਹੈ ਨਾ ਵੀਰ। ਹਾਂਜੀ।
ਇਹਨਾਂ ਵੀ ਕੋਈ ਭੈਣ ਚੋਵੇ, ਕੋਈ ਭਰਾ ਚੋਵੇ, ਕਿਸੇ ਰਕਮ ਦਾ ਲਾਮਾ ਨਹੀਂ ਹੈਗਾ ਤੇ ਜਿਹੜਾ ਮਰਜ਼ੀ ਬਹਿ ਕੇ ਚੋ ਸਕਦਾ ਇਹਨੂੰ। ਕਈ ਡੰਗਰ ਹੁੰਦੇ ਹੱਥ ਪਏ ਇੱਕੇ ਜੀ ਤੋਂ ਮਿਲਦੇ ਆ, ਇਹਨਾਂ ਦਾ ਇਹ ਵਾਧਾ ਤਿੰਨਾਂ ਮੈਂ ਜਿਹੜੀ ਮਰਜ਼ੀ ਤੇ ਮੰਨ ਕੇ ਚਲੋ ਬਹਿ ਕੇ ਚੋ ਆਪਦੀ।
ਆ ਵੇਖ, ਆਪਾਂ ਕੱਲੇ ਕੱਲੇ ਥਾਂ ਦੀ ਤੁਹਾਨੂੰ ਦੱਸ ਦਈਏ।
ਉਹ ਵੇਖੋ ਦੁੱਧ ਆਪੇ ਵਗਣ ਵਾਲੀ ਗੱਲ।
ਬਾਰ ਸਾਹਿਬ, ਕਿੰਨਾ ਕੁ ਮੁੱਲ ਫਿਰ ਇਹਦਾ ਲੈਣ ਦੇਣ ਕੀ ਕੀਤਾ ਜੀ?
ਮੁੱਲ ਇਹਦਾ ਉਹਦੇ ਨਾਲ ਵੀ ਨਿੱਕਾ ਕਰਨਾ ਆਪਾਂ, ਠੀਕ ਹੈ ਜੀ।
ਅੱਛਾ, ਆਹੋ।
ਝੋਟੀ ਸੋਹਣੀ ਸਲਾਗੀ ਦੇ ਹਿਸਾਬ ਨਾਲ ਭਾਵੇਂ ਇਹਦਾ 85,000 ਰੁਪਈਆ ਕਰੀਏ, 86 ਕਰੀ ਜਾਈਏ, ਇਹ 72,000 ਦੀ ਆਣਾ ਕਰਾਂਗੇ।
ਹੂੰ। ਅੱਛਾ ਜੀ।
85 ਚੋਂ ਸਿੱਧੀ 3000 ਛੋੜ।
ਆਹਾ,
75।
ਹਾਂਜੀ,
ਕੰਮ ਪ੍ਰਧਾਨ ਮੰਤਰੀ ਵਾਲੇ, ਤਨਖਾਹ ਮੁੱਖ ਮੰਤਰੀ ਵਾਲੀ।
ਹਾਂ, ਮੁੱਖ ਮੰਤਰੀ ਵਾਲੀ 72,000 ਦੀ ਦੇ ਦਿਆਂਗੇ।
ਹੈਂ, ਲਓ ਜੀ, ਤੇ 72,000 ਦੀ ਤਾਜ਼ੀ ਆ ਬਿਲਕੁਲ, ਐ ਸੂਈ ਸਵਾਈ, ਠੀਕ ਹੈ ਜੀ।
ਹਾਂ, ਕੋਈ ਸ਼ੱਕ ਨਾ ਹੋਊਗਾ। ਹਾਂਜੀ, ਤਾਜੀ, ਬਿਲਕੁਲ ਤਾਜੀ। ਪਰਸੋਂ ਹਾਂ ਬੌਲੇ ਜਾਂ ਮੱਝਾਂ ਦੋਵੇਂ ਇਹਨਾਂ ਕੋਲ ਆਣ ਕੇ ਵੀਰ ਇੱਥੇ ਵੇਖ ਕੇ ਤਸੱਲੀ ਕਰ ਸਕਦਾ ਹੈ।
ਹੂੰ।
ਇਹ ਨਹੀਂ ਵੀ ਦਸੀਆਂ 2 ਦਿਨਾਂ ਦੀਆਂ 15-15 ਦਿਨਾਂ ਦੀਆਂ ਨਿਕਲਣੀਆਂ, ਉਹ ਗੱਲ ਨਹੀਂ ਹੈਗੀ।
ਨਹੀਂ, ਬਿਲਕੁਲ ਆਪਾਂ ਦਿਖਾਇਆ ਜੀ।
ਜਿੰਨੇ ਚਿਰ ਦੀਆਂ ਸੂਈਆਂ ਓਨੇ ਚਿਰ ਦੀਆਂ ਹੀ ਨਿਕਲਣਗੀਆਂ, ਜਿੰਨੇ ਚਿਰ ਦੀਆਂ ਦੱਸਣ ਡਏ।
ਠੀਕ ਆ। ਝੋਟੀ ਕਮਾਲ ਦੀ ਆ ਦੋਸਤੋ, ਜ਼ਰੂਰ ਹੱਥ ਪਾ ਲਿਓ, ਠੀਕ ਆ।
ਹਾਂ,
ਚੰਗੀ ਆ, ਬਹੁਤ ਵਧੀਆ। ਪਿੱਠ ਪੁੜੇ ਦੀ ਵੇਖੋਗੇ ਸਫਾਈ ਆ ਪੂਰੀ, ਉੱਪਰੋਂ ਵੀ ਸਫਾਈ ਆ, ਹਵਾਨੇ ਵਾਲੇ ਪਾਸੇ ਵੀ ਸਾਫ਼ ਸ਼ੁੱਧ ਨੇ।
ਦੋਵੇਂ ਸੁਸਰੀਆਂ, ਮਾਲ ਸਾਰਾ ਹੀ ਸੁਸਰਾ ਹੈ।
ਇਸ ਤੋਂ ਬਾਅਦ ਇੱਕ ਤੁਹਾਨੂੰ ਆਹ ਵਿਖਾਉਣੇ ਆ, ਟੈਂਕ ਦਿਖਾਉਣੇ ਆ।
ਬੰਬ ਆ ਗਿਆ।
ਤੇ ਬਾਈ ਦਲੇਰ ਕਹਿੰਦਾ ਵੀ ਖੀਰ ਤੇ ਬੰਬ ਕੱਢੀ ਦਾ, ਠੀਕ ਆ ਜੀ। ਬੰਬ ਆ ਗਿਆ, ਬੰਬ ਆ ਗਿਆ ਖੀਰ ਤੇ, ਹਨਾ ਵੀ।
ਹਾਂ,
ਬਾਰ ਸਾਹਿਬ, ਕੀ ਹਾਲ ਚਾਲ ਫਿਰ ਇਹ ਜਿਹੜੀ ਮੱਝ ਦਾ?
ਇਹ ਰਾਜਵੀਰ ਹੈਗੀ ਜੇ 7 ਮਹੀਨਿਆਂ ਦੀ ਗੱਭਣ।
ਅੱਛਾ ਜੀ।
ਆਪਾਂ ਅੱਜ ਲਿਆ ਕੇ ਚੈੱਕ ਆਪਦੇ ਹੱਥੀਂ ਕਰਾਈਏ, ਚੈੱਕ ਪਾਸ ਦੀ ਗਰੰਟੀ ਦਿਆਂਗੇ, ਕਿਸੇ ਰਕਮ ਦਾ ਕੋਈ ਥਾਂ 'ਚ ਨੁਕਸ ਨਾ ਹੋਊਗਾ।
ਹਾਂ। ਹੂੰ ਹੂੰ
ਇਹ ਨਾ ਵੀਰ ਜੀ ਉਹਨਾਂ ਲਈ ਜੇ ਕੱਟੀ ਇਹਦੀ ਲਾ ਤੇ ਮੱਝ ਸਵੇਰੇ ਸਾਡੇ ਕੋਲ ਇਹ ਮਿਲਦੀ ਜੇ ਅੱਠੀ ਪਾਰੀ ਦੁੱਧ 4 ਤੋਂ ਲੈ ਕੇ 5 ਕਿਲੋ ਦਿੰਦੀ, 4 ਕਿਲੋ,
ਹੂੰ। ਅੱਛਾ ਜੀ।
ਸਵੇਰ ਦੇ ਟਾਈਮ ਮਿਲਦੀ
ਠੀਕ ਆ।
ਹੂੰ।
ਸਵੇਰ ਦੇ ਟਾਈਮ ਮਿਲਦੀ ਹੈ ਜੇ, ਅੱਜ ਸਵੇਰੇ ਨਹੀਂ ਜੇ ਮਿਲੀ ਮੱਝ ਸਾਡੇ ਤੋਂ।
ਆਪਾਂ ਡਾਕਟਰ ਤੋਂ ਕਰਾ ਲਈ ਚੈੱਕ?
ਹਾਂ, ਚੈੱਕ ਕਰਾ ਲਈ ਆ, ਲਫਾਫਾ ਵੇ ਪਿਆ ਬਾਹਰ, ਟੀਕਾ ਉਹ ਲਵਾਇਆ ਪਿਆ ਜੇ, ਜਾ ਫੜ ਕੇ ਲਈ ਨਿਕਾ।
ਕਿੰਨੇ ਮਹੀਨੇ ਦੀ ਗੱਭਣ ਦੱਸਦੀ ਹੈ ਜੀ?
7 ਮਹੀਨਿਆਂ ਦੀ।
7 ਮਹੀਨਿਆਂ ਦੀ।
ਹਾਂ,
ਸੂਏ ਤੀਜੇ ਲਈ ਕਿ ਚੌਥੇ ਲਈ ਗੱਭਣ?
ਇਹ ਚੌਥੇ ਦੀ ਹੁਣ ਗਾਂ ਗੱਭਣ ਜੇ, ਤੀਜੇ ਸੂਏ ਸੂਈ ਜੇ ਪਹਿਲਾਂ।
ਤੀਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਦੁੱਧ ਦੇ ਰਹੀ ਤੀਜੇ ਸੂਏ ਦਾ, ਅੱਗੇ ਇਹ ਚੌਥੇ ਸੂਏ ਲਈ ਗੱਭਣ ਜੀ।
ਹਾਂ, ਕੱਟੀ ਬਹੁਤ ਚੰਗੀ ਏ, ਹਰਿਆਣੇ ਟਾਈਪ ਚ ਮੱਝ ਆ ਜਾਂਦੀ ਏ।
ਬਾਕੀ ਥਣ ਥੁਣ ਜਿਹੜਾ ਦੋਸਤੋ ਆ ਹੈਗਾ ਬਿਲਕੁਲ ਵੇਖੋ ਮੁੱਠੀ ਵਾਲਾ, ਐ ਨੋਕ ਵਾਲਾ ਥਣ, ਠੀਕ ਹੈ।
ਆ। ਆਪਾਂ ਨੂੰ ਟੀਕਾ ਲਵਾਤਾ ਜੀ, ਚੈੱਕ ਕਰਾ ਕੇ।
ਠੰਡਾ ਟੀਕਾ ਵੀ ਲਵਾਤਾ ਜੀ।
ਆਹ ਲਓ ਜੀ, ਠੰਡਾ ਟੀਕਾ ਵੀਰਾਂ ਦਾ ਵੀ ਆ ਲਵਾਤਾ, ਠੀਕ ਹੈ ਜੀ।
ਸੂਣ ਵਾਲੀ ਦੀ ਤੇ ਥਣਾਂ ਦੀ ਆਪਣੀ ਗਾਰੰਟੀ ਉਹ ਵੀ ਮਿਲੇ ਜਾਂ ਨਾ ਮਿਲੇ, ਇਸ ਚੀਜ਼ ਦੀ ਆਪਣੀ ਕੋਈ ਗਾਰੰਟੀ ਨਹੀਂ।
ਠੀਕ।
ਮੇਰੇ ਤੋਂ ਹੋ ਸਕਦਾ ਵੀ ਦਿਹਾੜੀ ਅੱਗੇ ਵੀ ਜਾ ਕੇ ਖਰਾਬ ਕਰ ਸਕਦੀ, ਕਿਉਂ ਰਾਜਵੀਰ ਝੂਠ ਮਾਰ ਕੇ ਆਪਾਂ ਡੰਗਰ ਨਹੀਂ ਦੇਣਾ। ਕਿਉਂ ਆਪਣੇ ਕੋਲ ਇਹਨੇ ਦਿਨੇ ਥੋੜਾ ਜਿਹਾ ਖਰਾਬ ਕੀਤਾ, ਇਹ ਕਿਉਂ ਕੀਤਾ ਵੀ ਉਧਰ ਉੱਥੇ ਅਸੀਂ ਚੋਈ ਜਾ ਕੇ ਤਸੱਲੀ ਕੀਤੀ ਆ, ਚਵਾਈ ਦੀ ਤਸੱਲੀ ਹੋਊ ਸਾਡੀ।
ਹੂੰ ਹੂੰ ਹੂੰ। ਅੱਜ ਭਲਕੀ ਆਈ ਹੈ, ਅੱਜ ਭਲਕੀ ਆਈ ਇੱਥੇ।
ਆ ਦਿਨੇ ਆਈ ਅੱਜ ਆਪਣੇ ਕੋਲ ਹੀ।
ਫਿਰ ਉਹ ਐ ਵੀ ਕੋਈ 2 ਦਿਨ 3 ਦਿਨ ਜੀ ਲਾਉਣ ਤੋਂ ਬਾਅਦ ਮਿਲ ਵੀ ਸਕਦੀ ਹੈ।
ਹਾਂ, ਫੇਰ ਪੁੱਛਿਆ ਸਵੇਰ ਦੀ ਡਿੰਗੀ ਜਾਂਦੀ, ਹੁਣੇ ਡਿੰਗਣੋਂ ਹਟੀ ਹੈ ਜੀ।
ਅੱਠ ਪਹਿਰਾ ਦਾ ਪਸ਼ੂ ਮਿਲਦਾ ਹੀ ਰਹੂਗਾ।
ਹਾਂ, ਮਿਲੂਗੀ ਮਿਲੂਗੀ ਤੇ ਜ਼ਰੂਰ, ਪਰ ਇਹਨਾਂ ਵੀ ਆਪਾਂ ਨਹੀਂ ਗਰੰਟੀ ਦੇਣੀ, ਅਗਲਾ ਕੋਈ ਕੱਲ ਨੂੰ ਆਖੇ ਯਾਰ ਤੂੰ ਚਵਾ ਕੇ ਨਹੀਂ ਦਿੱਤੀ।
ਤੇ ਨਹੀਂ ਨਹੀਂ, ਜੋ ਵੀ
ਉੱਥੇ ਅਸੀਂ ਮੁੰਡੇ ਨੇ ਬਹਿ ਕੇ ਚੋਈ ਆ, ਚੋਂਚ ਮੋਟਾ ਚਵਾ ਹੋਊਗਾ, ਕੋਈ ਭੂਰ ਛੱਟਾ ਨਾ ਹੋਊ ਚੌਂ ਥਣਾਂ 'ਚ, ਤੇ 7 ਮਹੀਨੇ ਦੀ ਗਰੰਟੀ ਹੋਊ ਆਪਣੀ।
ਬਿਲਕੁਲ। ਚਾਰੇ ਥਣ ਬਿਲਕੁਲ ਇੱਕ ਸਾਰ ਪੂਰੇ ਖਾਲੀ ਹੁੰਦੇ ਆ।
ਓਕੇ ਓਕੇ, ਮੈਂ ਨਾ ਕੋਈ ਨਾੜ ਕੋਈ ਭੂਰ ਛਿੱਟੇ ਦੀ ਗਰੰਟੀ ਹੋਊ ਆਪਣੀ।
ਉਹਨਾਂ ਮੱਝਾਂ ਕਰਕੇ ਵੀਰ ਜੀ ਆਪਣੀ।
ਲਓ ਜੀ, ਲਓ ਵੀ ਦੋਸਤੋ, ਇੱਕ ਸਾਰ ਪਸਮਾ, ਇੱਕ ਸਾਰ ਜਿਹੜੀ ਖਾਲੀ ਹੋਊਗੀ ਧਾਰਾਂ।
ਵੇ ਜਾ ਕੇ ਵੀ ਕੋਈ ਸੱਜਣ ਆਪਣੇ ਤੋਂ ਲਿਖਾ ਕੇ ਲੈ ਜੇ। ਤਿਆਰ ਹੋਈ ਜਿਹੜੇ ਦਿਨ ਚ ਮੱਝ ਜਾ ਕੇ ਵੇਖਦੀ ਆ ਨਾ, ਤਿਆਰ ਹੋਈ ਮੈਂ ਲੱਖ ਤੋਂ ਬਾਹਰ ਵਿਕੂਗੀ।
ਹਾਂਜੀ,
ਹਾਂ,
ਧਾਰਾਂ ਬਰਾਬਰ ਆਉਣਗੀਆਂ ਚਾਰ ਦੋ, ਅਗਲੇ ਨਾਲ ਪਿਛਲਾ ਥਣ ਜਿਹੜਾ ਦੋਸਤੋ ਬਰਾਬਰ ਖਾਲੀ ਕਰ ਸਕਦੇ ਹੋ।
ਖੋਲ ਕੇ ਵਿਖਾ।
ਬਾਕੀ 7 ਮਹੀਨੇ ਦੀ ਗੱਭਣ, ਚੈੱਕ ਪਾਸ, ਤਸੱਲੀ ਬਾਈ ਦਲੇਰ ਬਾੜ ਨੇ ਆਪਦੇ ਹੱਥੀਂ ਵੀ ਕਰਾਈ ਅੱਜ ਮਾਰਨਿੰਗ।
ਹੱਥੀਂ ਮੈਂ ਜੋ ਵੇਖੋ।
ਹਾਂ, ਮੈਂ ਆ ਪਤਾ ਕੀ ਗੱਲ ਆ, ਮੇਰੇ ਕੋਲ ਨਾ ਇਹ ਹੁੰਦਾ ਮਸਲਾ ਵੀ ਡਾਕਟਰ ਨੂੰ ਹੱਥੀਂ ਆਪਦੇ ਯਕੀਨ ਜਿਹਾ ਹੋ ਜਾਂਦਾ ਬੰਦੇ ਨੂੰ।
ਬਸ ਬਸ ਜੀ। ਸੋ ਇਹ ਜਿਹੜੀ ਦੋਸਤੋ ਮੋਸਟ ਇੰਪੋਰਟੈਂਟ ਗੱਲ ਹੈਗੀ ਹੈ ਵੀ ਕਿਉਂਕਿ ਜਿਸ ਵਪਾਰੀ ਵੀਰ ਦੇ ਕੋਲ ਕੋਈ ਤੋਕੜ ਗੱਭਣ ਪਸ਼ੂ ਆਉਂਦਾ, ਉਹਨੇ ਵੈਰੀਫਾਈ ਆਪਦੇ ਹੱਥੀਂ ਜ਼ਰੂਰ ਕਰਨਾ ਹੁੰਦਾ, ਕਿਉਂਕਿ ਬਾਅਦ ਵਿੱਚ ਵੀਡੀਓ ਦੇ ਰਾਹੀਂ ਜਿਹੜਾ ਦੋਸਤੋ ਸਾਰੇ ਪਾਸੇ ਭੈਣ ਭਰਾਵਾਂ ਤੱਕ ਜਿਹੜੀ ਇਹ ਚੀਜ਼ ਹੈ ਉਹ ਪਹੁੰਚਣੀ ਹੁੰਦੀ ਹੈ। ਠੀਕ ਹੈ ਜੀ।
ਆਵੇ ਧਾਰਾਂ ਮਾਰੀਆਂ ਨਾ, ਥੋੜਾ ਜਿਹਾ ਉੜਕ ਗਈ ਆ, ਇਧਰਲੀ ਸਾਈਡੋਂ ਧਾਰਾਂ ਮਾਰੀਆਂ।
ਲਓ
ਬਾਕੀ ਐ ਪੱਧਰਿਆ, ਕੋਈ ਬਾਈ ਸ਼ਾਈ ਬਣਾਊਗੀ।
ਠੀਕ ਹੈ ਜੀ,
ਇਧਰ ਥੋੜੀਆਂ ਜਿਹੀਆਂ ਧਾਰਾਂ ਨਿਕਲੀਆਂ ਤੇ ਮੁੜ ਕੇ ਜਦੋਂ ਉੜਕ ਗਈ ਫਿਰ ਮੈਂ ਬੈਠਾ ਨਹੀਂ ਥੱਲੇ, ਮੈਂ ਸੱਟ ਨਾ ਲਾ ਦੇ।
ਬਿਲਕੁਲ ਜੀ ਬਿਲਕੁਲ।
ਫੁੱਲ ਵੱਡੇ ਕੱਦ ਦੀ
ਹਾਂ, ਡੰਗਰ ਡਰ ਜਾਂਦਾ ਜਦੋਂ ਨਾਨਕੇ ਯਕਦਮ ਲਾ ਕੇ ਤੇ ਇਹਨੇ ਥੋੜਾ ਪਹਾੜਾ ਪਾ ਕੇ ਚੋਈ ਆ।
ਲਓ ਜੀ, ਵਾਹ, ਦੁੱਧ ਇੱਕ ਡੰਗ ਹੀ ਮਿਲਦੀ ਹੋਊਗਾ 4 ਕਿਲੋ।
ਪਸਮ ਪਈ ਆ ਤੇ ਪਰ ਮਿਲੀ ਨਹੀਂ ਇਹ। ਇਹ ਹਾਂ ਚਾਹੋ ਤਾਂ ਉੱਤਰ ਹੀ ਹੋਊਗਾ, ਤਾਂ ਉੱਪਰੋਂ ਬਾਹਰ ਨਹੀਂ ਆ, ਪਲਾਸੀ ਚੱਲੂ ਚਾਹੋ ਤੋਂ।
ਤੇ ਲੈਣ ਦੇਣ ਦਾ ਕੀ ਕਰਦੇ ਪਏ ਅੱਜ?
ਇਹਦਾ ਮੁੱਲ ਹੈਗਾ ਜੀ 65,000 ਰੁਪਈਆ, 60,000 ਚੋਂ ਮਾਨਦਾਨ ਕਰ ਦਿਆਂਗੇ, 60,000 ਚੋਂ 500 ਰੁਪਈਆ ਛੋਟ ਕਰ ਦਿਆਂਗੇ।
ਹਾਂਜੀ, 60 ਦੇ ਵਿੱਚ।
ਹਾਂਜੀ, ਸਿੱਧਾ 5000 65,000 ਚੋਂ ਛੋਟ ਇਹਦੀ।
60,000 ਚੋਂ 65 ਦੇ ਵਿੱਚੋਂ 5000 ਛੋਟ, 60,000 ਦੀ ਜਿਹੜੀ ਹੈ ਦੋਸਤੋ, 60 ਦੇ ਵਿੱਚੋਂ ਵੀ ਹੋ ਜੂ ਮਾਨਤਾਨ।
ਹਾਂ, 500 ਰੁਪਈਆ ਛੋਟ ਕਰਾਂਗੇ।
ਨਾੜ ਦੀ ਦੇ ਦਾਂਗੇ, ਹਜ਼ਾਰ ਹੀ ਕਰ ਦਾਂਗੇ।
ਲਓ ਜੀ, ਗਰਲਾਲ ਅਗਲਾ ਦਾ ਵੀ 1000 ਦਾ ਇੱਕ ਪੂਰੀ ਛੋਟ
ਚਲ ਮੁੰਡੇ ਨੇ ਆਖਦਾ ਨਾਲ ਹੀ ਦੇ ਦਿਆਂਗੇ।
ਮੱਝ ਪੂਰੀ ਵੱਡੀ ਹੈ, ਲੱਖ ਰੁਪਏ ਤਿਆਰ ਹੋਈ ਮੱਝ ਵਿਕੂਗੀ, ਲੱਖ ਤੋਂ ਬਾਹਰ ਵਿਕੂ, ਅੰਦਰ ਨਹੀਂ ਵਿਕਦੀ।
ਕਰਦੇ।
ਫੀਤਾ ਫੜ ਕੇ ਉਹਦਾ 5.5 ਫੁੱਟ ਹੈਡ ਹੋਊਗੀ, 6 ਫੁੱਟ ਸਾਡੇ ਕੱਦ ਜੇ।
ਬਿਲਕੁਲ ਬਿਲਕੁਲ
ਹਾਂ,
ਆ ਵੇਖੋ ਕਿੱਥੇ ਕਿੱਥੇ ਆਉਂਦਾ ਕੱਦ ਦਾ।
ਬਿਲਕੁਲ, ਮੋਟੀਆਂ ਨਾੜਾਂ ਦੋਵਾਂ ਪਾਸੇ ਦੋਸਤੋ। ਬਾਕੀ ਆਹ ਬਾਡੀ ਸਟਰਕਚਰ ਜੇ ਮੱਝ ਦਾ, ਥੋੜਾ ਜਿਹਾ ਪਸ਼ੂ ਨੇ ਔਲ ਕੀਤੀ ਹੈ ਵੀ ਮਿਲਣ ਵਿੱਚ।
ਆਹੋ, ਪਤਾ ਸੱਚਾਈ ਦੱਸਣਾ ਆਪਣਾ ਰਾਜਵੀਰ ਫਰਜ਼ ਆ।
ਹਾਂ
ਆਪਾਂ ਕੋਈ ਵੀ ਚਾਹੇ ਕੋਈ ਧਾਰ ਵੱਧ ਹੁੰਦੀ ਹੈ ਘੱਟ ਹੁੰਦੀ, ਸੱਚਾਈ ਦੱਸਦੇ ਆ।
ਬਸ।
ਇਹਦਾ ਕਾਰਨ ਇਹ ਵੀ ਆਪਣੇ ਕੋਲੋਂ ਨਾ ਕੱਟੀ ਲਾਈ ਆ, ਕੱਟੀ ਵੇਚ ਸਕਦਾ ਕੋਈ ਜਾ ਕੇ, ਜੇ ਕੋਈ ਆਪਣੇ ਕੋਲ ਵੀਰ ਆਵੇ ਤੇ। ਆਪਾਂ ਨਾਰਲੀਓਂ ਮੱਝ ਲਈ ਐ, ਕੋਈ ਦੂਰੋਂ ਨਹੀਂ ਲਈ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਕੱਟੀ ਉੱਥੇ ਉਹਨਾਂ ਰੱਖ ਲਈ ਆ ਤੇ ਇਹ ਆਣ ਕੇ ਨਹੀਂ ਜੇ ਮਿਲੀ।
ਬਸ ਬਸ, ਪਸ਼ੂ ਟਿਕ ਸਕਦਾ ਦੋਸਤੋ, ਟਿਕ ਜਾਊਗਾ।
ਹਾਂ, ਟੇਕ ਜਾਊਗੀ, ਡੰਗ ਦਿਹਾੜੀ ਕਰੂਗੀ।
ਜਿਹੜਾ ਵੀਰ ਹੱਥ ਪਾਉਣਾ ਚਾਹੁੰਦਾ, 7 ਮਹੀਨੇ ਦੀ ਗੱਭਣ ਤੁਸੀਂ ਸਮਝ ਕੇ ਹੱਥ ਪਾਉਣਾ ਚਾਹੁੰਦੇ ਹੋ ਤੇ ਤਾਂ ਵੀ ਹੱਥ ਪਾ ਲਿਓ।
ਹਾਂਜੀ,
ਬਾਕੀ ਟਿਕਾ ਸਕਦਾ ਜਿਹੜਾ ਵੀਰ, ਉਹ ਜ਼ਰੂਰ ਹੱਥ ਪਾ ਲੇ, ਕਿਉਂਕਿ ਟਿਕ ਜਾਊਗੀ।
ਬਾਕੀ ਟਿਕਣ ਦੀ ਗੱਲ ਆ, ਦੁੱਧ ਇਹਦਾ ਨਿਰਾ ਖੋਆ ਹੀ, ਇੰਨੀ ਇੰਨੀ ਫੈਟ ਆਊਗੀ ਜਿੰਨਾ ਮੈਂ ਇਹਦਾ ਚਵਾ ਏ।
ਠੀਕ ਹੈ,
ਥਣਾ ਦੀ ਵੀਰ ਜੀ ਗੱਬਨ ਦੀ ਆਪਣੀ ਗਾਰੰਟੀ ਹੋਊ।
ਦੁੱਧ ਬਹੁਤ ਸੰਘਣਾ ਇਹਦਾ, ਆਪਣੀ ਗੱਭਣ ਦੀ ਤੇ ਥਣਾਂ ਦੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਬਾਕੀ ਥਣ ਤੁਹਾਨੂੰ ਵਧੀਆ ਚੰਗਾ ਤੇ ਠੀਕ ਹੈ।
ਥਣ ਬਹੁਤ ਜ਼ਿਆਦਾ ਵਧੀਆ ਲੱਗਾ ਸੈਂਟਰ ਦਾ, ਚਵਾਈ ਬਹੁਤ ਚੰਗੀ ਹੋਊਗੀ।
ਬਾਰ ਸਾਹਿਬ, ਅੱਜ ਪਸ਼ੂ ਤਿੰਨ ਵਿਕਾਊ ਸੀ ਤੇ ਦਈਏ ਨੰਬਰ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ, ਤਿੰਨ ਆ। ਨੰਬਰ ਹੈਗਾ ਜੀ 97792 49006, ਪਿੰਡ ਹੈਗਾ ਡੱਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।